ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟਰੈਕਟਰ ਤੇ। ਟਰੈਕਟਰ ਲੈ ਕੇ ਆਏ ਹਾਂ ਜੀ ਪੰਜਾਬ ਟਰੈਕਟਰ ਤੇ, ਤੁਹਾਨੂੰ ਦਿਖਾਉਣ ਲੱਗੇ ਹਾਂ ਟਰੈਕਟਰ ਸੋਨਾਲੀਕਾ 35 DI, 2022 model ਹੈ, 4,85,000 ਰੁਪਏ ਰੇਟ ਹੈ। 1200 ਘੰਟਾ ਚੱਲਿਆ ਟਰੈਕਟਰ, ਸਾਰਾ ਓਰੀਜਨਲ ਹੈ। ਤੇ ਉਦੋਂ ਬਾਅਦ ਆ ਗਿਆ ਜੀ 855, 2017 ਮਾਡਲ ਹੈ, 5,75,000 ਰੁਪਏ ਰੇਟ ਹੈ, ਟਾਇਰ 80 ਪੈਸੇ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ 2013 ਮਾਡਲ 855 ਸਵਰਾਜ, 4,75,000 ਰੁਪਏ ਰੇਟ ਹੈ, ਟਾਇਰ ਚਾਰੇ ਨਵੇਂ ਹੈ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ DI 50 52 HP, power steering, double clutch, top ਵਾਲਾ ਮਾਡਲ ਹੈ, 2020 ਮਾਡਲ ਹੈ, 5,35,000 ਰੁਪਏ ਰੇਟ ਹੈ ਇਸ ਦਾ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ 65, 2009 ਮਾਡਲ ਹੈ, ਕਾਪੀ 10 ਦੀ ਹੈ, ਪਾਵਰ ਸਟੀਅਰਿੰਗ ਹੈ, ਟਾਇਰ 80 85 ਪੈਸੇ 16 9 28 ਦੇ, 3,40,000 ਰੁਪਏ ਰੇਟ ਹੈ ਇਸ ਦਾ। ਤੇ ਇਸ ਤੋਂ ਬਾਅਦ ਆ ਗਿਆ ਜੀ ਅਰਜਨ 555 57 HP ਚ, ਟਾਇਰ 90 ਪੈਸੇ ਤੇ 2018 ਮਾਡਲ ਹੈ, 5,25,000 ਰੁਪਏ ਰੇਟ ਹੈ, ਫਤਿਹਾਬਾਦ ਦਾ ਨੰਬਰ ਹੈ, NOC ਮਿਲ ਜੂਗੀ। ਤੇ ਇਸ ਤੋਂ ਬਾਅਦ ਆ ਗਿਆ ਜੀ ਨਿਊ ਹੋਲੈਂਡ 3630, 2003 ਮਾਡਲ ਹੈ, 2,80,000 ਰੁਪਏ ਰੇਟ ਹੈ। ਟਰੈਕਟਰ ਦੇ ਟਾਇਰ 80 ਪੈਸੇ 16 9 28 ਦੇ ਤੇ ਅਗਲੇ 750 ਦੇ। ਤੇ ਇਸ ਤੋਂ ਬਾਅਦ ਆ ਗਿਆ ਜੀ ਮੈਸੀ 241, 2005 ਮਾਡਲ ਹੈ, 2,65,000 ਰੁਪਏ ਰੇਟ ਹੈ ਇਸਦਾ, ਟਾਇਰ 90 ਪੈਸੇ, ਪੰਜਾਬ ਨੰਬਰ ਹੈ। ਇਸ ਤੋਂ ਬਾਅਦ ਆ ਗਿਆ ਜੀ ਆਈਸ਼ਰ 241, 93 ਮਾਡਲ ਹੈ, 98,000 ਰੁਪਏ ਰੇਟ ਹੈ, ਕੰਟਰੋਲ ਲਿਫਟ ਹੈਗਾ, ਟਾਇਰ ਇਸ ਦੇ ਘਸੇ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ 855, 2010 ਮਾਡਲ ਹੈ, ਕਿਰਲੋਸਕਰ ਇੰਜਨ ਹੈ, 3,40,000 ਰੁਪਏ ਰੇਟ ਹੈ। ਟਰੈਕਟਰ ਦੇ ਟਾਇਰ ਹੈਗੇ ਜੀ 85 90 ਪੈਸੇ 14 9 28 ਦੇ। ਉਸ ਤੋਂ ਬਾਅਦ ਆ ਗਿਆ ਜੀ ਜੌਨ ਡੀਅਰ 5210, ਟਾਇਰ 90 95 ਪੈਸੇ ਹੈ ਜੀ, 5210 ਗੇਅਰ ਪ੍ਰੋ ਹੈ, ਮਾਡਲ ਹੈਗਾ 2022, ਬਠਿੰਡਾ ਨੰਬਰ ਹੈ, 7 ਲੱਖ ਇਹਦਾ ਰੇਟ ਆ ਜੀ 7,75,000 ਰੁਪਿਆ, 2022 ਮਾਡਲ ਹੈ, ਬਠਿੰਡਾ ਨੰਬਰ, 7,75,000 ਰੁਪਿਆ ਰੇਟ। ਇਸ ਤੋਂ ਬਾਅਦ ਜੀ ਆਪਾਂ ਆਪਣੇ ਗੋਡਾਊਨ ਦੇ ਵਿੱਚ ਲੈ ਕੇ ਚੱਲਾਂਗੇ, ਗੋਡਾਊਨ ਦੇ ਵਿੱਚ ਟਰੈਕਟਰ ਖੜੇ ਆ ਜਿਹੜੇ, ਉਹ ਦਿਖਾਵਾਂਗੇ ਜੀ। ਸ਼ੋਰੂਮ ਤੋਂ ਬਿਨਾਂ ਗੋਡਾਊਨ ਦੇ ਵਿੱਚ ਵੀ ਖੜੇ ਆ, ਇਸ ਤੋਂ ਬਾਅਦ ਉਹ ਟਰੈਕਟਰ ਦਿਖਾਵਾਂਗੇ ਜੀ।
ਸਤਿ ਸ੍ਰੀ ਅਕਾਲ ਜੀ। ਅੱਗੇ ਆਪਣੇ ਆ ਗਏ ਜੀ, ਹੁਣ ਗੋਡਾਊਨ ਦੇ ਵਿੱਚ ਪਹੁੰਚ ਗਏ ਪੰਜਾਬ ਟਰੈਕਟਰ ਤੋਂ। ਤੇ ਇਹ ਆਪਣਾ ਗੋਡਾਊਨ ਹੈ, ਇੱਥੇ ਟਰੈਕਟਰ ਖੜੇ ਆ ਜੀ ਆਪਣੇ ਕੋਲੇ 5210 ਜੌਂਡੀਅਰ, ਟਾਇਰ ਹੈਗੇ ਜੀ ਇਸ ਦੇ 75 80 ਪੈਸੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਗੇਅਰ ਪ੍ਰੋ।
2020 ਮਾਡਲ ਹੈ, 21 ਦੀ ਕਾਪੀ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਤੇ ਪੰਜਾਬ ਨੰਬਰ ਹੈ, 7 ਲੱਖ ਤੇ 25,000 ਰੁਪਿਆ ਰੇਟ ਹੈ ਇਸ ਦਾ, ਸੌਰੀ, 7 ਲੱਖ 15,000 ਰੁਪਿਆ ਰੇਟ ਹੈ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। Double distributor, power steering, gear pro, ਚਾਰ ਸਪੀਡਾਂ ਵਾਲਾ ਆਉਂਦਾ ਵੀਰੇ ਇਹ। ਗੇਅਰ ਪ੍ਰੋ ਹੁੰਦਾ ਜਿਹੜਾ, ਇਹਦਾ ਮਤਲਬ ਹੁੰਦਾ 4 ਸਪੀਡ, 4 ਸਪੀਡ ਦੇ ਵਿੱਚ ਹੈ ਇਹ। 2020 ਮਾਡਲ ਹੈ, 21 ਦੀ ਕਾਪੀ ਹੈ। ਟਰੈਕਟਰ ਸਾਫ ਸੁਥਰਾ ਹੈ ਪੂਰਾ, ਪੰਜਾਬ ਨੰਬਰ ਹੈ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ DI 35, RX show ਦੇ ਵਿੱਚ ਹੈ ਇਹ। ਤੇ ਟਾਇਰ JK ਦੇ ਨਵੇਂ ਹੈ, 13 6 28 ਦੇ। ਤੇ ਆ ਵੇਟ ਪਲਾਸਟਿਕ ਦੇ ਆ ਵੀਰੇ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਟਾਇਰ ਨਵੇਂ ਹੈਗੇ। ਸੋਨਾਲੀਕਾ DI 35, power steering ਹੈ, double pump, double clutch, DI 35 RX। ਇਹ RX show ਦਾ ਮਤਲਬ ਹੁੰਦਾ ਵੀਰੇ, RX show ਦੇ ਵਿੱਚ ਹੈ ਇਹ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਿਆ ਜੀ ਮੈਸੀ ਫਰਗੂਸਨ 9000 ਪਲਾਂਟਰੀ ਪਲੱਸ, 2014 ਮਾਡਲ ਹੈ, 4 ਲੱਖ 15,000 ਰੁਪਿਆ ਰੇਟ ਹੈ। HR 25 Dabwali ਦਾ ਨੰਬਰ ਹੈ। ਟਰੈਕਟਰ ਪੂਰਾ ਨਵਾਂ ਹੈਗਾ, ਮੈਸੀ 9000। ਕੰਡੀਸ਼ਨ ਚੈੱਕ ਕਰ ਲਓ। Power steering, double pump, double clutch, side gear। Tyre ਹੈਗੇ ਜੀ 70 ਪੈਸੇ, 14 9 28, 70 ਪੈਸੇ ਟਾਇਰ ਹੈ। ਕੰਡੀਸ਼ਨ ਟਰੈਕਟਰ ਦੀ ਪੂਰੀ ਸਾਫ਼ ਹੈ। ਵੇਟ ਬੂਟ ਲੋਹੇ ਦੇ ਲੱਗੇ ਹੋਏ ਆ, 32 ਕਿਲੋ ਦੇ ਇੱਕ ਸਾਈਡ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਸਾਰੇ ਦੀ। ਸਾਰਾ ਸਮਾਨ ਨਾਲ ਹੈ, ਡਰਾਬਰ, ਟਾਪ ਲਿੰਕ। HR 25 Dabwali ਦਾ ਨੰਬਰ ਹੈਗਾ। ਇਸ ਤੋਂ ਬਾਅਦ ਆ ਗਿਆ ਜੀ 5310 ਜੌਂਡੀਅਰ, 2009 ਮਾਡਲ ਹੈ, 5 ਲੱਖ ਤੇ 75,000 ਰੁਪਿਆ ਰੇਟ ਹੈ। ਟੌਪ ਵਾਲਾ ਮਾਡਲ ਹੈ, ਖੁੱਲ੍ਹਵਾਂ ਹਿੱਸਾ, double distributor, double pump, power steering, 5310, ਪੂਰਾ ਨਵਾਂ ਟਰੈਕਟਰ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ। 2009 ਮਾਡਲ, 5 ਲੱਖ 75,000 ਰੁਪਏ ਰੇਟ ਹੈ। ਬੈਕ ਟਾਇਰ 16 9 28 ਦੇ 70 ਪੈਸੇ ਹੈ, ਅਗਲੇ ਟਾਇਰ 90 95 ਪੈਸੇ ਗੁੱਡੀਅਰ ਦੇ। ਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਡੈਕ ਡੁੱਕ ਲੱਗਿਆ ਹੋਇਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਡਬਲ ਡਿਸਟ੍ਰੀਬਿਊਟਰ ਹੈ, ਡਰਾਬਰ, ਟਾਪ ਲਿੰਕ ਸਾਰਾ ਕੁਝ ਨਾਲ ਹੈ। ਫਾਈਬਰ ਵਾਲੀ ਛਤਰੀ ਦੇ ਨਾਲ ਡੈਕ ਡੁੱਕ ਲੱਗਿਆ ਹੋਇਆ ਹੈਗਾ।
ਕਾਲੀ ਪੇਟੀ ਵਾਲਾ ਜੌਂਡੀਅਰ ਇਹ ਹੈ ਜੀ, ਕਾਲੀ ਪੇਟੀ ਵਾਲਾ, ਖੁੱਲ੍ਹਵਾਂ ਹਿੱਸਾ, double pump, power steering, top ਵਾਲਾ ਮਾਡਲ। ਇਸ ਤੋਂ ਬਾਅਦ ਆ ਗਿਆ ਜੀ ਨਿਊ ਹੋਲੈਂਡ 5500, ਨਿਊ ਹੋਲੈਂਡ 5500 3 ਸਪੀਡ ਹੈ, 2010 ਮਾਡਲ ਹੈ, 4,65,000 ਰੁਪਈਆ ਰੇਟ ਹੈ। ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ, 75 ਪੈਸੇ ਟਾਇਰ ਹੈ, 16 9 28 ਦੇ ਤੇ ਟੌਪ ਵਾਲਾ ਮਾਡਲ ਹੈ, 2010 ਮਾਡਲ, 3 ਸਪੀਡ, ਡਬਲ ਡਿਸਟ੍ਰੀਬਿਊਟਰ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਨਿਊ ਹੋਲੈਂਡ, ਪੰਜਾਬ ਨੰਬਰ ਹੈ, PB 03 ਬਠਿੰਡੇ ਦਾ ਨੰਬਰ ਹੈ ਇਸ ਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਆ ਗਈ ਫਾਰਮ ਟਰੈਕ 60, 2004 ਮਾਡਲ ਹੈ, 2,65,000 ਰੁਪਈਆ ਰੇਟ ਹੈ, ਪੰਜਾਬ ਨੰਬਰ ਹੈ ਤੇ ਅਗਲੇ ਟਾਇਰ ਜਮਾਂ ਨਵੇਂ ਹੈਗੇ, BKT ਦੇ ਜਮਾਂ ਨਵੇਂ ਟਾਇਰ ਅਗਲੇ, ਡਬਲ ਕਲੱਚ ਹੈ ਤੇ ਪਿਛਲੇ ਟਾਇਰ ਹੈਗੇ 70 ਪੈਸੇ ਗੁੱਡੀਅਰ ਦੇ ਤੇ ਟਰੈਕਟਰ ਪੂਰਾ ਸਾਫ਼ ਹੈ। ਛਤਰੀ ਛੁਤਰੀ, ਡੈਕ ਡੁੱਕ ਲੱਗਿਆ ਹੋਇਆ ਹੈਗਾ, ਨਾਲ ਹੀ ਦੇਣਾ ਡੈਕ ਡੁੱਕ, ਡਬਲ ਕਲੱਚ, ਸਾਦਾ ਸਟੀਅਰਿੰਗ, ਫਾਰਮ ਟਰੈਕ 60, 2004 ਮਾਡਲ। ਫਾਰਮ ਟਰੈਕ 60 ਦੇ ਫੋਨ ਆ ਰਹੇ ਸੀ ਵੀਰੋ, ਆਹ ਖੜਾ ਫਾਰਮ ਟਰੈਕ 60, 2004 ਮਾਡਲ ਆ ਗਿਆ, 2,65,000 ਰੁਪਈਆ ਰੇਟ ਹੈ। ਫਰੰਟ ਟਾਇਰ ਨਵੇਂ ਹੈ, ਬੈਕ ਟਾਇਰ 70 ਪੈਸੇ। ਇਸ ਤੋਂ ਬਾਅਦ ਆ ਗਿਆ ਜੀ ਫਿਰ 3630 ਨਿਊ ਹੋਲੈਂਡ ਸੁਪਰ, ਨਿਊ ਹੋਲੈਂਡ ਸੁਪਰ, ਟਾਇਰ ਹੈਗੇ ਜੀ 70 ਪੈਸੇ ਇਸ ਦੇ, ਅਪੋਲੋ ਦੇ ਟਾਇਰ ਹੈ, 70 ਪੈਸੇ ਟਾਇਰ ਹੈ, 16 9 28 ਦੇ। ਨਿਊ ਹੋਲੈਂਡ ਸੁਪਰ 50 HP ਤੇ 2018 ਮਾਡਲ ਹੈ, 5,85,000 ਰੁਪਈਆ ਰੇਟ ਹੈ। Power steering, New Holland 3 speed, top ਵਾਲਾ ਮਾਡਲ ਹੈ ਇਹ, power steering, double distributor. Condition tractor ਦੀ ਚੈੱਕ ਕਰ ਲਓ, ਸ਼ੀਸ਼ੇ ਵਰਗਾ ਟਰੈਕਟਰ ਹੈ, 2018 ਮਾਡਲ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਸਾਰਾ ਕੁਝ ਨਾਲ ਹੈ, ਡਰਾਬਰ, ਟਾਪ ਲਿੰਕ, ਹੁੱਕ ਵਾਲੀ ਕਿੱਲੀ ਤਿੱਕਰ ਵੀ ਨਾਲ ਹੈ ਟਰੈਕਟਰ ਦੀ। ਟਾਇਰ 70 ਪੈਸੇ, 16 9 28 ਦੇ ਅਪੋਲੋ ਦੇ ਟਾਇਰ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ 54 5। 54 5 ਦਾ ਫੋਨ ਆਇਆ ਸੀ ਵੀਰੋ, ਹੁਣ ਨੋਟ ਕਰ ਲਿਓ। ਆ ਗਿਆ 54 5 ਗੇਅਰ ਪ੍ਰੋ, ਟਾਇਰ 90 95 ਪੈਸੇ ਪਏ MRF ਸ਼ਕਤੀ ਲਾਈਫ ਦੇ ਤੇ ਵੇਟ ਇਸ ਦੇ ਲੋਹੇ ਦੇ, ਆਹ ਵੇਟ ਲੋਹੇ ਦੇ, ਲੋਹੇ ਦੇ ਵੇਟ ਲੱਗੇ ਹੋਏ ਆ। 90 95 ਪੈਸੇ MRF ਦੇ ਟਾਇਰ ਹੈਗੇ। ਟਰੈਕਟਰ ਸ਼ੀਸ਼ੇ ਵਰਗਾ, ਗੇਅਰ ਪ੍ਰੋ, 2021 ਮਾਡਲ ਹੈ, 7,95,000 ਰੁਪਈਆ ਰੇਟ ਹੈ ਇਸ ਦਾ ਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਤੇ ਡੈਕ ਡੁੱਕ ਲੱਗਿਆ ਹੋਇਆ। ਟਰੈਕਟਰ ਪੂਰਾ ਸਾਫ਼ ਹੈ। 54 5 ਜੌਂਡੀਅਰ ਗੇਅਰ ਪ੍ਰੋ, ਸ਼ੀਸ਼ੇ ਵਰਗਾ ਟਰੈਕਟਰ ਹੈ। ਕਿਸੇ ਵੀਰ ਨੇ ਲੈਣਾ ਹੋਇਆ ਤਾਂ 7,95,000 ਰੁਪਏ ਰੇਟ ਹੈ, 21 ਮਾਡਲ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। 54 5 ਡੈਕ ਡੁੱਕ ਲੱਗਿਆ ਹੋਇਆ, ਵੱਡਾ ਡੈਕ ਲੱਗਿਆ, ਛਤਰੀ ਲੱਗੀ ਹੈ ਫਾਈਬਰ ਵਾਲੀ ਤੇ ਬਾਕੀ A to Z ਸਮਾਨ ਟਰੈਕਟਰ ਦੇ ਨਾਲ ਹੈਗਾ। ਡਰਾਬਰ, ਟਾਪ ਲਿੰਕ, ਹੁੱਕ ਵਾਲੀ ਕਿੱਲੀ ਤੀਕਰ ਵੀ ਨਾਲ ਹੈ। HR 25 Dabwali ਦਾ ਨੰਬਰ ਹੈ। NOC ਮਿਲ ਜੂ ਕਿਸੇ ਵੀਰ ਨੂੰ ਪੰਜਾਬ 'ਚ ਚਾਹੀਦਾ ਹੋਇਆ। ਚੱਲਿਆ ਇਹਦਾ ਮੀਟਰ ਦਿਖਾ ਦਿੰਦੇ ਹਾਂ ਕਿੰਨਾ ਚੱਲਿਆ ਜੀ ਇਹ। 1300 ਤੇ 14 ਘੰਟੇ ਚੱਲਿਆ ਜੀ। ਇਹਦੇ ਵਿੱਚ ਬੱਤੀ ਲਾਈਟ ਨਹੀਂ ਜਗ ਰਹੀ ਮੀਟਰ ਦੇ ਵਿੱਚ। 1314 ਘੰਟੇ ਚੱਲਿਆ। ਲਾਈਟ ਬੁਝ ਜਾਂਦੀ ਹੈ, ਸੌਰੀ, ਉਹਦੀ ਨਾਲ ਦੀ ਨਾਲ। 1314 ਘੰਟੇ ਚੱਲਿਆ ਹੋਇਆ, ਪੂਰਾ ਸਾਫ਼ ਟਰੈਕਟਰ ਹੈ। ਕਿਸੇ ਵੀਰ ਨੇ ਲੈਣਾ ਹੋਇਆ, 5405 ਗੇਅਰ ਪ੍ਰੋ, 2021 ਮਾਡਲ। ਟਰੈਕਟਰ ਹੋਰ ਵੀ ਕਾਫੀ ਆਪਣੇ ਉਧਰ ਵੀ ਖੜੇ ਆ ਤੇ ਇੱਥੇ ਗੋਡਾਊਨ ਦੇ ਵਿੱਚ ਦਿਖਾਏ ਆ ਟਰੈਕਟਰ ਤੁਹਾਨੂੰ। ਇੱਕ ਟਰੈਕਟਰ ਵੀਰ ਟਰਾਈ ਤੇ ਲੈ ਕੇ ਗਿਆ, DI 50 Sonalika. ਤੇ ਕਿਸੇ ਵੀਰ ਨੇ ਹੋਰ ਵੀ ਟਰੈਕਟਰ ਲੈਣਾ ਹੋਇਆ, ਆਪਣੇ ਨਾਲ ਸੰਪਰਕ ਕਰ ਲਿਓ। ਟਰੈਕਟਰ ਤੇ ਕਿਸੇ ਤੇ ਲੋਨ ਕਰਵਾਉਣਾ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ, ਲੋਨ ਵੀ ਕਰਵਾ ਕੇ ਦੇ ਦਿਆਂਗੇ। ਬੀਮਾ ਕਰਵਾਉਣਾ ਹੋਇਆ, ਫੁੱਲ ਬੀਮਾ ਵੀ ਕਰਵਾ ਕੇ ਦੇ ਦਿਆਂਗੇ। ਬੀਮੇ ਦੇ ਵਿੱਚ ਵੀ ਭਾਰੀ ਛੂਟ ਦੇ ਦਿਆਂਗੇ ਤੁਹਾਨੂੰ। ਤਾਂ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਦੋਸਤੋ।